ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਤੁਹਾਡੇ ਨਾਲ ਭਰਾ ਐਡ ਕਰਾਉਣ ਲੱਗੇ ਆ ਅਮਰੀਕਾ ਦੀ ਧਰਤੀ ਤੋਂ, ਕੈਲੀਫੋਰਨੀਆ ਦੀ ਧਰਤੀ ਤੋਂ ਨੌਜਵਾਨ ਗੱਭਰੂ ਦੀਆਂ ਜਦੋਂ ਤੁਸੀਂ ਫੋਟੋ ਵੇਖਿਆ ਕਮਾਲ ਹੋਈ ਜਾਣਾ। ਤੇ ਜਿੰਨਾ ਵੀਰਾਂ ਨੇ ਡੌਂਕੀ ਸ਼ੌਂਕੀ ਲਾ ਕੇ ਜਾਣੀ ਨਾ, ਇਹ ਵੀਰ ਨਾਲ ਵਾਰਤਾਲਾਪ ਕਰ ਲਓ, ਇਹਨੇ ਤੁਹਾਨੂੰ ਦੱਸਣੀ ਸੈ ਕਿ ਐਦਾਂ ਜਾ ਕੇ ਇੱਥੇ ਆਪਾਂ ਐ ਮੈਨੇਜ ਕਰ ਲਿਆ। ਇਹ ਤੁਹਾਨੂੰ ਕੱਲੀ ਕੱਲੀ ਇਨਫੋਰਮੇਸ਼ਨ ਸ਼ੇਅਰ ਕਰ ਦੇਣੀ। ਸੋ ਇਹਨੂੰ ਇੱਕ ਐਡ ਕਰਨ ਦਾ ਇਹ ਨਜ਼ਾਰਾ, ਜਿਹੜੇ ਮੇਰੇ ਵਰਗੇ ਵੀਰ ਭਰਾ ਨਹੀਂ ਜਾ ਸਕਦੇ, ਸਟੋਰੀਆਂ ਦੇ ਵਿੱਚ ਅਮਰੀਕਾ ਦੇਖ ਸਕਦੇ ਹੋ ਤੁਸੀਂ। ਨਜ਼ਾਰੇ ਵੱਜ ਜਾਣੇ ਆ। ਮੈਂ ਕਿਹਾ ਕਮਾਲ, ਐਲਏ ਤੋਂ ਕੈਲੀਫੋਰਨੀਆ, ਇਹ ਗਲਤ ਨਹੀਂ ਹੋ ਗਿਆ ਸਿਸਟਮ ਯਾਰ? ਕੁੱਲ ਮਿਲਾ ਕੇ ਮੈਂ ਸਟੋਰੀ ਆਈਡੀ ਮੈਂਸ਼ਨ ਕੀਤੀ, ਇੱਕ ਵਾਰੀ ਜਾ ਕੇ ਚੈੱਕ ਕਰ ਲਓ। ਤੇ ਅਮਰੀਕਾ ਵੀਰ ਜਿਨ੍ਹਾਂ ਨੇ ਜਾਣਾ ਤੇ ਜਿਹੜੇ ਰਹਿੰਦੇ ਆ, ਸੋ ਕੰਮ ਕੁਮ ਦੇ ਵਿੱਚ ਵੀ ਪ੍ਰੋਬਲਮ ਆਉਂਦੀ, ਵੀਰ ਹੋਣੀ ਪੁਰਾਣੇ ਸੋ ਸਟੈਂਡ ਹੋਏ ਪਏ ਇੱਥੇ, ਦਬਨ ਦਬਾਉਣ ਦੀ ਟੈਨਸ਼ਨ ਹੀ ਨਹੀਂ, ਕੰਮ ਵੀ ਦਵਾ ਦੇਣਗੇ ਅਮਰੀਕਾ ਵਾਲੇ ਵੀਰਾਂ ਨੂੰ। ਸ਼ੇਅਰ ਕਰ ਦਿਓ ਅਮਰੀਕਾ ਵਾਲੇ ਵੀਰਾਂ ਨੂੰ ਇਹ ਸਟੋਰੀਆਂ। ਸੋ ਦੱਬ ਕੇ ਆਈਡੀ ਨੂੰ ਫੋਲੋ ਕਰ ਲਿਓ। ਲਵ you ਅੰਨੇਵਾ। ਗਲਤ ਨਹੀਂ ਹੋ ਕਰਨ ਦਾ ਤੇ ਜਿੰਨਾ ਵੀਰ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਤੁਹਾਡੇ ਨਾਲ ਭਰਾ ਐਡ ਕਰਾਉਣ ਲੱਗੇ ਆ ਅਮਰੀਕਾ ਦੀ ਧਰਤੀ ਤੋਂ, ਕੈਲੀਫੋਰਨੀਆ ਦੀ ਧਰਤੀ ਤੋਂ ਨੌਜਵਾਨ ਗੱਭਰੂ ਦੀਆਂ ਜਦੋਂ ਤੁਸੀਂ ਫੋਟੋ ਵੇਖਿਆ ਕਮਾਲ ਹੋਈ ਜਾਣਾ। ਤੇ ਜਿੰਨਾ ਵੀਰਾਂ ਨੇ ਡੌਂਕੀ ਸ਼ੌਂਕੀ ਲਾ ਕੇ ਜਾਣੀ ਨਾ, ਇਹ ਵੀਰ ਨਾਲ ਵਾਰਤਾਲਾਪ ਕਰ ਲਓ, ਇਹਨੇ ਤੁਹਾਨੂੰ ਦੱਸਣੀ ਸੈ ਕਿ ਐਦਾਂ ਜਾ ਕੇ ਇੱਥੇ ਆਪਾਂ ਐ ਮੈਨੇਜ ਕਰ ਲਿਆ। ਇਹ ਤੁਹਾਨੂੰ ਕੱਲੀ ਕੱਲੀ ਇਨਫੋਰਮੇਸ਼ਨ ਸ਼ੇਅਰ ਕਰ ਦੇਣੀ। ਸੋ ਇਹਨੂੰ ਇੱਕ ਐਡ ਕਰਨ ਦਾ ਇਹ ਨਜ਼ਾਰਾ, ਜਿਹੜੇ ਮੇਰੇ ਵਰਗੇ ਵੀਰ ਭਰਾ ਨਹੀਂ ਜਾ ਸਕਦੇ, ਸਟੋਰੀਆਂ ਦੇ ਵਿੱਚ ਅਮਰੀਕਾ ਦੇਖ ਸਕਦੇ ਹੋ ਤੁਸੀਂ। ਨਜ਼ਾਰੇ ਵੱਜ ਜਾਣੇ ਆ। ਮੈਂ ਕਿਹਾ ਕਮਾਲ।